ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ। ਹਲਕਾ ਸਭਾ ਹਲਕਾ sahnewal ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਉੱਥੇ ਆਉਣ ਦਾ ਤੇ ਤੁਹਾਡਾ ਇਰਾਦਾ ਦੇਖ ਕੇ ਦਿਲ ਨੂੰ ਇੰਨਾ ਕੁ ਸਕੂਨ। ਤੁਸੀਂ ਬਜ਼ੁਰਗ ਖੜੇ ਨੇ, ਮਾਵਾਂ ਸਿਰ ਪਲੋਸ ਰਹੀਆਂ ਸੀ, ਭੈਣਾਂ ਦੁਆਵਾਂ ਦੇ ਰਹੀਆਂ ਸੀ ਤੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਇਹ ਪਿਆਰ ਦਾ ਕਿਸੇ ਕਰੰਸੀ 'ਚ, ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਵੀਰੋ। ਆਹ ਜਿਹੜੇ ਫੁੱਲ ਨੇ, ਇਹਨਾਂ ਦਾ ਕੋਈ ਮੁੱਲ ਨਹੀਂ ਹੈ। ਇਹ ਇਹ ਮਿਲਦੇ ਨਹੀਂ, ਇਹ ਇਹ ਆਸਾਨੀ ਨਾਲ ਨਹੀਂ ਮਿਲਦੇ। ਆ ਪਿਆਰ ਦੇ ਫੁੱਲ ਇਹ ਆਸਾਨੀ ਨਾਲ ਨਹੀਂ ਮਿਲਦੇ। ਤੁਸੀਂ ਦੂਜੇ ਲੀਡਰਾਂ ਦਾ ਹਾਲ ਦੇਖ ਲਓ, ਉਹ ਅੱਗੇ ਅੱਗੇ, ਲੋਕ ਡਾਂਗਾ ਛਿੱਤਰ ਲੈ ਕੇ ਪਿੱਛੇ ਪਿੱਛੇ। ਇਹ ਹਾਲਤ ਹੈ ਉਹਨਾਂ ਦੀਆਂ ਕਰਤੂਤਾਂ ਕਰਕੇ। ਉਹਨਾਂ ਨੇ ਗਰੀਬਾਂ ਨਾਲ ਧੱਕੇ ਕੀਤੇ ਆ, ਗਰੀਬਾਂ ਦੇ ਜਵਾਕਾਂ ਦੇ ਮੂੰਹ ਚੋਂ ਰੋਟੀ ਖੋ ਖੋਹੀ ਹੈ, ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਾਈ ਹੈ, ਤਾਂ ਕਰਕੇ ਉਹਨਾਂ ਨੂੰ ਨਤੀਜੇ ਭੁਗਤਣੇ ਪੈ ਰਹੇ ਆ। ਅੱਜ ਇੱਥੇ ਮੈਂ ਜਦੋਂ ਆਇਆ, ਆ ਗੱਡੀ ਦਾ ਹਾਲ ਦੇਖ ਲਓ, ਸਾਨੂੰ ਹਰ ਜਗ੍ਹਾ ਤੇ। ਇਸ ਤੋਂ ਬਾਅਦ ਮੈਂ ਫਗਵਾੜੇ ਜਾਊਂਗਾ, ਬੰਗੇ ਜਾਊਂਗਾ। ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਣੀ। ਮੈਨੂੰ ਹਰੇਕ ਹਰ ਰੋਜ਼ ਘੱਟੋ ਘੱਟ ਚਾਰ ਪੰਜ ਥਾਂ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਕੱਢ ਕੇ ਆਪਣੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ।
ਜਿੰਦਾਬਾਦ! ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮੈਂ ਹਰੇਕ ਸਟੇਜ ਤੇ, ਹਰੇਕ ਥਾਂ ਤੇ ਪੰਦਰਾਂ ਤੋਂ ਵੀਹ ਸਕਿੰਟ ਲੋਕਾਂ ਨੂੰ ਦੇ ਦੇਣਾ ਹੁੰਨਾ ਕਿ ਤੁਸੀਂ ਆਪਣੀ ਭੜਾਸ ਕੱਢ ਲਓ, ਨਾਰਾ ਲਾ ਲਓ, ਚੀਕ ਮਾਰ ਲਓ, ਕਿਉਂਕਿ ਤਿੰਨ ਚਾਰ ਪੀੜ੍ਹੀਆਂ ਦੀ ਭੜਾਸ ਇਕੱਠੀ ਹੋਈ ਪਈ ਹੈ। ਲਓ, ਹੁਣ ਤੁਹਾਡੇ ਵੀਹ ਸਕਿੰਟ, ਤੁਹਾਡਾ ਸਮੇਂ ਸ਼ੁਰੂ ਹੁੰਦਾ ਹੈ। ਆਓ।
ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਾਨਾ ਤੇਰੀ ਸੋਚ ਤੇ ਠੋਕ ਕੇ। ਸੋਚ ਤੇ।
ਵੀਰੋ, ਇਹ ਅਫਵਾਹਾਂ ਬਹੁਤ ਫੈਲਾਉਣਗੇ ਹੁਣ। ਆ ਪਿੱਛੇ ਜੇ ਅਫਵਾਹ ਫੈਲਾਈ ਹੈ, ਅੱਗੇ ਜਿਹੜਾ ਬਿੱਟੂ ਹੈ, ਭਗਵੰਤ ਮਾਨ ਦਾ ਦੋਸਤ ਹੈ, ਉਹ ਬਿੱਟੂ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ। ਮੇਰੇ ਵੀਰੋ, ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਹੈ ਆਮ ਆਦਮੀ ਪਾਰਟੀ। ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦੇ ਨੂੰ ਹਰਾਈਏ ਜਾਂ ਫਲਾ ਦੇ। ਬਿੱਟੂ ਨੂੰ ਕਹਿ ਦਿਓ ਕਿ ਚੌਥੇ ਨੰਬਰ ਤੇ ਹੋਣਾ ਜਾਂ ਪੰਜਵੇਂ ਨੰਬਰ ਤੇ, ਇਸ ਗੱਲ ਦੀ ਮਿਹਨਤ ਕਰਨਾ, ਬਾਕੀ ਕੰਮ ਛੱਡ ਦੇ,
ਹਾਂਜੀ ਹਾਂਜੀ, ਠੋਕ ਕੇ, ਠੋਕ ਕੇ, ਠੋਕ ਕੇ।
ਬਾਕੀ ਕੰਮ ਛੱਡ ਦੇ। ਤੇਰਾਂ ਜ਼ੀਰੋ ਹੋਣ ਲੱਗਿਆ ਪੰਜਾਬ 'ਚ, ਤੇਰਾਂ ਜ਼ੀਰੋ।
ਹਾਂਜੀ, ਤੇਰਾਂ ਜ਼ੀਰੋ, ਤੇਰਾਂ ਜ਼ੀਰੋ, ਤੇਰਾਂ ਜ਼ੀਰੋ।
ਮੈਂ ਗੁਰਦਾਸਪੁਰ ਜਾ ਕੇ ਆਇਆ, ਮੈਂ ਹੁਸ਼ਿਆਰਪੁਰ ਜਾ ਕੇ ਆਇਆ, ਮੈਂ ਪੱਟੀ ਗਿਆ, ਮੈਂ ਬਾਘੇ ਪੁਰਾਣੇ ਗਿਆ, ਮੈਂ ਫਿਰੋਜ਼ਪੁਰ ਗਿਆ, ਮੈਂ ਸੰਗਰੂਰ ਬਰਨਾਲੇ ਗਿਆ। ਮੈਂ ਵੀ ਉਹ ਜਿੱਥੇ ਵੀ ਜਾਣਾ, ਲੋਕ ਇਹੀ ਕਹਿੰਦੇ ਆ ਕਿ ਇਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਹੀ ਨਹੀਂ, ਕਿਉਂਕਿ ਦੋ ਸਾਲਾਂ ਦੇ, ਸਿਰਫ ਦੋ ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਤਰਤਾਲੀ ਹਜ਼ਾਰ ਨੌਕਰੀਆਂ ਨੇ, ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਜ਼ੀਰੋ ਆਉਂਦਾ, ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ, ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲਓ, ਮੋਟਰ ਚੱਲ ਪੈਂਦੀ ਹੈ, ਕੋਈ ਕੱਟ ਨਹੀਂ ਲੱਗਦੇ। ਦਿਨੇ ਦਿਨੇ ਬਿਜਲੀ ਦਿੰਦੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਨਾ ਵੱਢੇ। ਵੀਰੋ, ਰਾਸ਼ਨ ਕਾਰਡ, ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਦੇ ਸੀ। ਕਣਕ ਜਿਹੜੀ, ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ, ਜਿਹੜੀ ਕਣਕ ਇਸ ਵਕਤ ਮੰਡੀ 'ਚ ਅੱਜ ਆਈ ਹੈ, ਉਹੀ ਪੰਜ ਸੱਤ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ 'ਚ ਹੋਊਗੀ। ਜਿਹੜੇ ਜਿਹੜਾ ਇੱਕ ਮਿੰਟ ਜੀ, ਇੱਕ ਮਿੰਟ ਬਾਅਦ 'ਚ ਕਰਾਂਗੇ।
ਫਿਰ ਕੰਸੈਪਟ ਸੀ ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ। ਬਾਅਦ ਸਰੋਪਾ ਸਾਹਿਬ ਦੇਣਾ ਬਾਅਦ। ਵੀਰੋ, ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ, ਜਿਹੜੀ ਕਣਕ ਦੀ, ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ, ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਵਹਾਰ ਨਹੀਂ ਕਰਨਾ। ਸੋ ਆਹ ਆਹ ਚੀਜ਼ਾਂ ਲੈ ਕੇ ਤੁਹਾਡੇ ਕੋਲ ਆਇਆ ਵੀਰੋ। ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ, ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ।
ਨਹੀਂ ਮਿਲੇ, ਨਹੀਂ ਮਿਲੇ, ਨਹੀਂ ਮਿਲੇ,
ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਏ, ਅਖਬਾਰਾਂ ਵਾਲਾ ਤੜਕੇ ਜਿਵੇਂ ਅਖਬਾਰ ਸਿੱਟਦਾ ਐ, ਟਿਕਟਾਂ ਸਿੱਟਦੇ ਫਿਰਦੇ ਨੇ, ਕੋਈ ਲੈ ਲਓ, ਕੋਈ ਸਾਡੀ ਟਿਕਟ ਲੈ ਲਓ। ਇਹ ਹਾਲਤ ਕਰ ਦਿੰਦੀ ਹੈ ਜਨਤਾ, ਪਬਲਿਕ, ਜਦੋਂ ਆਪਣੀ ਆਈ ਤੇ ਆ ਜਾਂਦੀ।
ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸੋ ਵੀਰੋ, ਗੁਰਪ੍ਰੀਤ ਜੀ ਪੀ ਤੁਹਾਡੇ ਕੈਂਡੀਡੇਟ ਹੈ, ਬਹੁਤ ਗਰੀਬ ਘਰ ਚੋਂ ਉੱਠਿਆ ਹੋਇਆ ਮੁੰਡਾ, ਬਹੁਤ ਮਿਹਨਤ ਕੀਤੀ ਹੈ ਔਰ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ। ਉਹ ਜਿਹੜੇ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ? ਉਹਨਾਂ ਨੂੰ ਕੀ ਪਤਾ ਹੈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ? ਜਿਹੜਾ ਇਹ ਫਿਕਰ ਹੈ, ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ। ਉਹਨੂੰ ਕੁਛ ਨਹੀਂ ਪਤਾ। ਸੋ ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਤੇਰਾਂ ਜ਼ੀਰੋ ਕਰੋ, ਸ਼ਕਤੀ ਬਣੂਗੀ, ਰਾਜਨੀਤਿਕ ਸ਼ਕਤੀ ਐਸੀ ਬਣੂਗੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ। ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ, ਵਿਆਜ ਸਮੇਤ ਉਹਨਾਂ ਤੋਂ ਕਢਾਵਾਂਗੇ, ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ, ਭਾਵੇਂ ਕਿਸੇ ਹੋਟਲ 'ਚ। ਵੀਰੋ, ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ? ਕਿਉਂਕਿ ਉਦੋਂ ਸੁੱਖ ਵਿਲਾਸ ਮੰਤਰੀ ਬਣ ਰਿਹਾ ਸੀ। ਆਮ ਗਰੀਬਾਂ ਦੇ ਘਰਾਂ ਦੇ ਜਿਹੜੇ ਛੱਤਾਂ ਨੇ, ਉਹ ਪਤਾ ਕਿਉਂ ਚੋਂਦੀਆਂ ਨੇ? ਕਿਉਂਕਿ ਉਦੋਂ ਸਿਸਵਾਂ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ। ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ। ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ, ਹਿਸਾਬ ਤਾਂ ਹੁਣ ਦੇਣੇ ਪੈਣਗੇ। ਤੇ ਮੈਨੂੰ ਮੈਨੂੰ ਇੱਕ ਬਜ਼ੁਰਗ ਮਿਲਿਆ, ਉਹ ਕਹਿੰਦਾ, ਪੁੱਤ, ਪਹਿਲਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਹੁੰਦੇ ਸੀ, ਹੁਣ ਤੂੰ ਕਹਿ ਦੀ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ। ਮੈਂ ਕੀ ਗੱਲ ਹੋ ਗਈ ਜੀ? ਕਹਿੰਦਾ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ ਗਲੀਆਂ 'ਚ, ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ। ਹੁਣ ਨਹੀਂ ਦਿਲ ਕਰਦਾ ਪੁੱਤ। ਜੇ ਹੁਣ ਤਾਂ ਕਹਿੰਦਾ ਮਤਲਬ ਅਕਾਲੀ ਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਬਾਰਾ ਬੇਅਦਬੀ ਕਰਨ ਦੇ ਬਰਾਬਰ ਹੈ, ਕਿਉਂਕਿ ਜੇ ਬੇਅਦਬੀ ਕਰਨ ਵਾਲਿਆਂ ਦੇ ਹੱਕ ਦਾ ਬਟਨ ਦੱਬਾਂਗੇ, ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ। ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ, ਉਹੀ ਸਜ਼ਾ ਦੇ ਰਹੇ ਨੇ। ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ, ਪਤਾ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ, ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ। ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਅਦਾ ਨਹੀਂ ਕਰਦੇ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ, ਤੇ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਅੰਕੜੇ ਕਢਾਏ, ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਆ ਪੰਜਾਬ ਤੋਂ, ਉਹਦੇ ਨਾਲ ਪੰਜਾਬ ਦੇ ਵਿੱਚ ਅਠਵੰਜਾ ਲੱਖ ਸਤੱਤਰ ਹਜ਼ਾਰ ਅਠਵੰਜਾ ਲੱਖ ਸਤੱਤਰ ਹਜ਼ਾਰ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ, ਇੱਕ ਦਿਨ ਦਾ। ਇਹ ਇਹ ਤਾਂ ਅਸੀਂ ਗਰੰਟੀ ਵੀ ਦਿੱਤੀ ਸੀ, ਇਹ ਤਾਂ ਗਰੰਟੀ ਵੀ ਦਿੱਤੀ ਸੀ। ਟੋਲ ਪਲਾਜ਼ੇ ਅਠਵੰਜਾ ਲੱਖ ਸਤੱਤਰ ਹਜ਼ਾਰ ਇੱਕ ਦਿਨ ਦਾ, ਕਿਹਦਾ ਦੋ ਸੌ ਬਚ ਗਿਆ, ਕਿਹਦਾ ਪੰਜ ਸੌ ਬਚ ਗਿਆ, ਕਰ ਕਰਾ ਕੇ ਲਗਭਗ ਸੱਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ 'ਚ ਬਚ ਗਿਆ। ਅਸੀਂ ਤੁਹਾਡੀਆਂ ਜੇਬਾਂ 'ਚ ਵੀ ਪੈਸੇ ਬਚਾਉਂਦੇ ਆ ਤੇ ਇਹ ਤੁਹਾਡੀਆਂ ਜੇਬਾਂ ਕੱਟਦੇ ਆ। ਆ ਪਿੱਛੇ ਜੇ ਕਹਿੰਦੇ ਇੱਥੇ ਸੁਖਬੀਰ ਬਾਦਲ ਆਇਆ ਸੀ, ਕਹਿੰਦੇ ਸਰੋ ਲੋਕ ਸਰੋਪੇ ਦੇਈ ਗਏ, ਬਾਅਦ 'ਚ ਪਤਾ ਲੱਗਿਆ ਜੇਬਾਂ ਹੀ ਕੱਟੇ ਗਏ ਸਾਰਿਆਂ ਦੀਆਂ। ਮੈਂ ਕਿਹਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਹੈ, ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕੱਟੀਆਂ, ਹੋਰ ਕੀਤਾ ਕੀ ਹੈ ਇਹਨਾਂ ਨੇ? ਸੋ ਵੀਰੋ, ਆਪਾਂ ਦੇ ਮਾਵਾਂ ਭੈਣਾਂ ਜਿਹੜੇ ਹਿਸਾਬ ਨਾਲ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਆ ਕੇ ਅਸ਼ੀਰਵਾਦ ਦੇ ਪਈ, ਇਹ ਤਾਂ ਵਾਲੇ ਦੀ ਕੋਈ ਕਿਰਪਾ ਹੈ। ਇਹ ਇਹ ਭਗਵੰਤ ਮਾਨ ਦੀ ਕੋਈ ਔਕਾਤ ਨਹੀਂ ਹੈਗੀ। ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ, ਇਹ ਕੋਈ ਪਰਮਾਤਮਾ ਦੀ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ। ਵੀਰੋ ਵੀਰੋ ਸਵਾ ਦੋ ਸਾਲ ਹੋ ਗਏ ਮੁੱਖ ਮੰਤਰੀ ਬਣਿਆ, ਇੱਕ ਰੁਪਈਏ ਦਾ ਕੋਈ ਲਾ ਦੇ, ਇੱਕ ਰੁਪਈਏ ਦਾ ਤੇ ਭਗਵੰਤ ਮਾਨ ਨੇ ਇੱਕ ਰੁਪਈਆ ਸਰਕਾਰ ਦਾ ਖਾ ਲਿਆ। ਵੀਰੋ, ਪੈਸੇ ਖਾਣ ਥੋੜੀ ਆਇਆ ਮੈਂ, ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਨਹੀਂ ਆਇਆ ਮੈਂ, ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨਹੀਂ ਆਇਆ ਮੈਂ, ਕੋਈ ਢਾਬਿਆਂ ਹਵੇਲੀਆਂ 'ਚ ਹਿੱਸਾ ਪਾਉਣ ਨਹੀਂ ਆਇਆ ਮੈਂ। ਹਿੱਸਾ ਪਾਉਣ ਆਇਆ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ। ਆ ਜਿਹੜੇ ਅਫਵਾਹਾਂ ਫੈਲਾਉਂਦੇ ਆ ਤੇ ਫਲਾਣੇ ਨੂੰ ਫਲਾਨਾ ਖੜਾ ਕਰਤਾ, ਆਮ ਆਦਮੀ ਪਾਰਟੀ ਫਲਾਣੇ ਨੂੰ, ਤਾਂ ਅਸੀਂ ਤਾਂ ਆਪਦੇ ਤੇਰਾਂ ਜਿਤਾਉਣੇ ਨੇ ਬਈ। ਮੇਰੇ ਤੇਰਾਂ, ਮੇਰੇ ਤੇਰਾਂ ਦਾ ਮਤਲਬ ਹੈ ਮੇਰੇ ਆਪਣੇ, ਕਿਉਂਕਿ ਜਦੋਂ ਇਹੋ ਜਿਹੇ ਬੰਦੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਬੋਲਣਗੇ ਤਾਂ ਮੈਨੂੰ ਤੇਰਾਂ ਜ਼ੁਬਾਨਾਂ ਮਿਲ ਜਾਣਗੀਆਂ। ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ ਤੇਰਾਂ ਹੋਰ ਹੱਥ ਮਿਲ ਜਾਣਗੇ ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮਰੱਥ ਬਖਸ਼ਣਗੇ, ਬਲ ਬਖਸ਼ਣਗੇ, ਤੇ ਫਿਰ ਪੰਜਾਬ ਦਾ ਇੱਕ ਠੈਨੀ ਵੀ, ਇੱਕ ਚਵਾਨੀ ਵੀ ਸੈਂਟਰ ਸਰਕਾਰ ਰੋਕ ਨਹੀਂ ਸਕਦੀ। ਤੇਰਾਂ ਇਹ ਹੋ ਗਏ, ਚੌਦਾਂ ਕੁਰੂਕਸ਼ੇਤਰ ਜਿੱਤ ਰਹੇ ਹਾਂ, ਦਿੱਲੀ ਦੇ ਸਾਰੇ ਜਿੱਤ ਰਹੇ ਹਾਂ, ਪਰਸੋਂ ਨੂੰ ਗੁਜਰਾਤ ਜਾਊਂਗਾ, ਗੁਜਰਾਤ ਤੋਂ ਵੀ ਜਿੱਤ ਰਹੇ ਹਾਂ ਤੇ ਆਪਾਂ ਅਸਾਮ ਤੋਂ ਵੀ ਜਿੱਤ ਰਹੇ ਹਾਂ। ਦਸ ਆਪਣੇ ਪਹਿਲੀ ਦੇ ਰਾਜ ਸਭਾ 'ਚ। ਵੀਰੋ, ਜਦੋਂ ਪੈਂਤੀ ਚਾਲੀ ਹੋ ਗਏ, ਉਹ ਵੀ ਬੋਲਣ ਵਾਲੇ, ਉਹ ਵੀ ਉਹ ਵੀ ਭਗਤ ਸਿੰਘ ਦੀ ਮਿੱਟੀ ਦੇ ਵਾਰਸ, ਜਦੋਂ ਪੈਂਤੀ ਚਾਲੀ ਹੋ ਗਏ ਫਿਰ ਆਪਾਂ ਨੂੰ ਕੌਣ ਰੋਕ ਲੂ? ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਰਸਤੇ ਨਹੀਂ ਲੱਗ ਸਕਦੇ।
ਕੇਜਰੀਵਾਲ ਜੀ ਨਾਲ ਮੁਲਾਕਾਤ ਕਰਕੇ ਆਇਆ। ਮੈਨੂੰ ਪੁੱਛਿਆ, ਕਹਿੰਦੇ ਪੰਜਾਬ ਚ? ਮੈਂ ਕਿਹਾ ਜੀ ਤੇਰਾਂ ਜ਼ੀਰੋ। ਕਹਿੰਦੇ ਪੱਕਾ? ਮੈਂ ਕਿਹਾ ਹਾਂਜੀ। ਕਹਿੰਦੇ ਫਿਰ ਮੇਰੇ ਵੱਲੋਂ ਉਹਨਾਂ ਸਾਰਿਆਂ ਨੂੰ ਧੰਨਵਾਦ ਕਹਿ ਕਿ ਮੈਨੂੰ ਜੇਲ੍ਹ 'ਚ ਕਰੀ ਬੈਠੇ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ। ਇੱਕ ਬੰਦੇ ਨੂੰ ਅੰਦਰ ਕਰ ਸਕਦੇ ਹੋ, ਪਰ ਉਹਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਆਹ ਜਿਹੜੇ ਕੇਜਰੀਵਾਲ ਦੀ ਸੋਚ ਵਾਲੇ ਪੈਦਾ ਹੋ ਗਏ, ਆਹ ਲੱਖਾਂ ਜਿਹੜੇ ਪੈਦਾ ਹੋ ਗਏ, ਇਹਨਾਂ ਦਾ ਕੀ ਕਰੋਗੇ? ਇਸ ਕਰਕੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਥੇ ਇਹਨਾਂ ਦਾ, ਇਹ ਬੀਜੇਪੀ ਵਾਲੇ, ਅਕਾਲੀ ਦਲ ਵਾਲੇ, ਕਾਂਗਰਸ ਵਾਲੇ, ਇਹਨਾਂ ਦਾ ਮੁਕਾਬਲਾ ਨੋਟਾਂ ਨਾਲ ਹੈ। ਇਹਨਾਂ ਦਾ ਮੁਕਾਬਲਾ, ਸਾਡਾ ਮੁਕਾਬਲਾ ਮਹਿੰਗਾਈ ਨੂੰ ਦੂਰ ਕਰਨ ਤੇ, ਸਾਡਾ ਮੁਕਾਬਲਾ ਬੇਰੁਜ਼ਗਾਰੀ ਨਾਲ ਹੈ, ਸਾਡਾ ਮੁਕਾਬਲਾ ਇੰਡਸਟਰੀ ਨੂੰ ਇੱਥੇ ਲੈ ਕੇ ਆਉਣਾ, ਸਾਡਾ ਮੁਕਾਬਲਾ ਵਪਾਰੀ ਦਾ ਵਪਾਰ ਵਧਾਉਣਾ, ਸਾਡਾ ਮੁਕਾਬਲਾ ਦੁਕਾਨਦਾਰ ਦੀ ਦੁਕਾਨਦਾਰੀ ਵਧਾਉਣੀ, ਸਾਡਾ ਮੁਕਾਬਲਾ ਬਾਜ਼ਾਰਾਂ 'ਚ ਰੌਣਕਾਂ ਵਾਪਸ ਲੈ ਕੇ ਆਉਣੀਆਂ, ਸਾਡਾ ਮੁਕਾਬਲਾ ਗਿੱਧੇ ਭੰਗੜੇ ਕੁਸ਼ਤੀਆਂ ਪਰ ਛਿੰਝਾਂ ਪੈਣੀਆਂ, ਸਾਡਾ ਮੁਕਾਬਲਾ ਰੰਗਲਾ ਪੰਜਾਬ ਬਣਾਉਣ ਦਾ ਹੈ। ਸਾਡਾ ਮੁਕਾਬਲਾ ਕਿਸੇ ਕਿਸੇ ਪਾਰਟੀ ਨਾਲ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਸ ਵਾਰ ਜਿੱਥੇ ਵੀ ਮੈਂ ਜਾਂਦਾ, ਲੋਕ ਇਹੀ ਕਹਿੰਦੇ ਨੇ ਕਿ ਭਾਈ ਤੁਹਾਨੂੰ ਵੋਟ ਪਾ ਕੇ ਅਸੀਂ ਆਪਦਾ ਫਰਜ਼ ਨਿਭਾਵਾਂਗੇ। ਮੈਂ ਕਿਹਾ ਜੀ ਇੱਕ ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ ਝਾੜੂ ਵਾਲਾ ਬਟਨ ਦੱਬ ਕੇ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਤੁਹਾਡੇ ਪੁੱਤ ਦੀ ਹੈ, ਤੁਹਾਡੇ ਛੋਟੇ ਵੱਡੇ ਭਰਾ ਦੀ ਹੈ।
ਸਾਰੇ ਹੱਥ ਖੜਾ ਕਰਕੇ ਭਗਵੰਤ ਸਿੰਘ ਮਾਨ।
ਸੋ ਵੀਰੋ, ਅੱਜ ਜਿਹੜਾ ਲਿਖਿਆ ਹੋਇਆ ਸੰਸਦ ਵਿੱਚ ਵੀ ਭਗਵੰਤ ਮਾਨ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਇਲੈਕਸ਼ਨ ਲੜ ਰਿਹਾ। ਮਤਲਬ ਇਹ ਹੈ ਦਿੱਲੀ 'ਚ ਵੀ ਹੈ ਕਿ ਸੰਸਦ ਦੇ ਲਈ ਕੇਜਰੀਵਾਲ, ਯਾਨੀ ਕਿ ਸਾਡੀ ਸੋਚ ਜਿਹੜੀ ਹੈ ਪੰਜਾਬ ਪੱਖੀ, ਦਿੱਲੀ ਪੱਖੀ, ਲੋਕ ਪੱਖੀ ਸੋਚ, ਹਸਪਤਾਲ ਬਣਾਉਣ ਦੀ, ਸਕੂਲ ਬਣਾਉਣ ਦੀ, ਉਹ ਸੋਚ ਨੂੰ ਪਾਰਲੀਮੈਂਟ 'ਚ ਪਹੁੰਚਾਉਣਾ। ਵੀਰੋ, ਪਰਸੋਂ ਰਿਜ਼ਲਟ ਆਇਆ, ਚੌਥੇ ਚੌਥੇ ਰਿਜ਼ਲਟ ਆਇਆ, ਇੱਕ ਸੌ ਅਠਵੰਜਾ ਬੱਚੇ ਸਰਕਾਰੀ ਸਕੂਲਾਂ ਦੇ ਜੇਈ ਦਾ ਮੇਨ ਟੈਸਟ ਪਾਸ ਕਰ ਗਏ। ਜੇਈ ਦਾ ਪਹਿਲੀ ਵਾਰ ਹੋਇਆ ਇਹ। ਸਾਡੇ ਸਕੂਲ ਬਣ, ਹਸਪਤਾਲ ਬਣ, ਬਿਜਲੀ ਦਾ ਬਿੱਲ ਮਾਫ ਹੈ। ਜਦੋਂ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਸਾਡੇ ਕੋਲੇ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ, ਇੱਕ ਮਹੀਨੇ ਦਾ। ਨਹੀਂ, ਪਹਿਲਾਂ ਇਹਨਾਂ ਦਿਨਾਂ 'ਚ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਪੰਜਾਬ में छा सकता है अंधेरा, सिर्फ तीन दिन का कोयला बचा, सिर्फ ढाई दिन का कोयला बचा। ਇਹ ਇਹ ਖਬਰਾਂ ਹੁਣ ਹਰ ਮਹੀਨੇ ਦਾ।
ਲਾਈਟ ਕੱਟ ਕਰ ਦੋ, ਲਾਈਟ ਕੱਟ
ਵੀਰੋ, ਬਿਜਲੀ ਆਮ ਹੈ ਔਰ ਨਾਲ ਇਹ ਵੀ ਹੈ, ਦਿਨੇ ਬਿਜਲੀ ਸਾਡੀ ਸੋਲਰ ਨਾਲ ਚੱਲਦੀ ਹੈ, ਰਾਤ ਨੂੰ ਪੰਜਾਬ ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ, ਬੰਗਲੌਰ ਨੂੰ ਬਿਜਲੀ ਵੇਚਦੇ ਆ। ਪਿਛਲੇ ਪਿਛਲੇ ਚਾਲੀ ਦਿਨਾਂ 'ਚ ਇੱਕ ਸੌ ਅੱਠ ਕਰੋੜ ਰੁਪਏ ਦੀ ਬਿਜਲੀ ਵੇਚੀ ਹੈ। ਆਪਾਂ ਕਮਾ ਰਹੇ ਹਾਂ।
ਜੇ ਜੇ ਲਾਣੇਦਾਰ ਜੇ ਲਾਣੇਦਾਰ ਇਹ ਧਾਰ ਲੈ ਕੇ ਮੈਂ ਇਸ ਘਰ ਨੂੰ ਕਰਜ਼ਾ ਮੁਕਤ ਵੀ ਕਰਨਾ ਹੈ, ਕਰਜ਼ਾ ਵੀ ਨਹੀਂ ਚੜ੍ਹ ਕੇ ਨਾ, ਤੇ ਨਾਲ ਨਾਲ ਇਸ ਘਰ ਨੂੰ ਬਹੁਤ ਉੱਪਰ ਲੈ ਕੇ ਜਾਣਾ ਹੈ। ਘਰ ਦਾ ਕੋਈ ਜੀ ਨੌਕਰੀ ਤੋਂ ਵਾਂਝਾ ਨਾ ਰਹੇ। ਜੇ ਲਾਣੇਦਾਰ ਇਹ ਧਾਰ ਤਾਂ ਕੰਮ ਹੋ ਸਕਦਾ ਹੈ। ਤੁਸੀਂ ਮੈਨੂੰ ਆਪਣਾ ਮੁਖੀਆ ਚੁਣਿਆ, ਮੈਂ ਤੁਹਾਡੇ ਨਾਲ ਸਲਾਹ ਕਰਕੇ ਕੰਮ ਕਰਦਾ। ਮੈਂ ਇਕੱਲਾ ਫੈਸਲੇ ਨਹੀਂ ਲੈਂਦਾ, ਮੈਂ ਲੋਕਾਂ ਨੂੰ ਪੁੱਛਦਾ ਵੀ ਇਹਦਾ ਕੀ ਫਾਇਦਾ ਹੈ। ਆਹ ਟੋਲ ਟੋਲ ਪਲਾਜ਼ੇ ਬੰਦ ਕਰ ਦਈਏ, ਆਹ ਨੌਕਰੀਆਂ ਹੋਰ ਦੇ ਦਈਏ, ਆਹ ਹਸਪਤਾਲ ਖੋਲ ਦਈਏ, ਆਮ ਆਦਮੀ ਕਲੀਨਿਕ ਖੋਲ ਦਈਏ, ਆਹ ਸਕੂਲਾਂ ਨੂੰ ਅਪਗ੍ਰੇਡ ਕਰ ਦਈਏ। ਬਸ ਤੁਸੀਂ ਇੱਕ ਵਾਰੀ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਵੇ ਨਾ, ਇਹੋ ਜਿਹੇ ਵੇਲੇ ਤੱਕ ਤਾਂ ਕੰਮ ਹੋ ਜਾਊਗਾ। ਚਾਰ ਜੂਨ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਪਤਾ ਲੱਗ ਜਾਊਗਾ, ਤੇ ਉਸ ਤੋਂ ਬਾਅਦ ਫਿਰ ਜਿਸ ਹੌਸਲੇ ਨਾਲ ਤੇ ਜਿਸ ਇਰਾਦੇ ਨਾਲ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ, ਤੁਸੀਂ ਦੇਖਿਓ ਪੰਜਾਬ ਜਿਹੜਾ ਦੁਬਾਰੇ ਸੋਨੇ ਦੀ ਚਿੜੀ ਬਣੂਗਾ, ਤੁਹਾਡੇ ਸਾਹਮਣੇ ਬਣੂਗਾ।
ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।
ਦੋਵੇਂ ਹੱਥ ਦੋਵੇਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। IT ਨੇ ਆਲੇ ਦੁਆਲੇ ਇਹਨਾਂ ਦੇ ਘਰ ਥੋੜਾ ਜਿਹਾ ਹੋਰ ਚੱਕ ਲਓ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਹੱਲ ਜਾਣ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਗੁਰਪ੍ਰੀਤ ਜੀਪੀ ਜੀ ਤੁਹਾਡੇ ਉਮੀਦਵਾਰ ਨੇ, ਉਹ ਤੁਹਾਡਾ ਆਇਆਂ ਦਾ ਧੰਨਵਾਦ ਕਰਨਗੇ। ਇੱਕ ਮਿੰਟ ਲਈ ਵਿਚਾਰ ਕਰਨਗੇ।
ਸਾਡੇ ਬਹੁਤ ਹੀ ਹਰਮਨ ਪਿਆਰੇ ਸਾਹਿਬ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ, ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਦਾ ਕੰਮ ਕਰਨ ਵਾਲੇ ਅੱਜ ਕੱਲ੍ਹ ਭਗਵੰਤ ਮਾਨ ਨੇ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਨੇ ਦੋ ਸਾਲ ਦੇ ਵਿੱਚ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ, ਹਿੰਦੂ ਭਰਾਵਾਂ ਦਾ ਜੋ ਕੰਮ ਕੀਤਾ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਤੇ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਭਰੋਸਾ ਦਿੰਦੇ ਹਾਂ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਆਪਣਾ ਮੁੱਖ ਮੰਤਰੀ ਸਾਹਿਬ ਨੂੰ ਜਿੱਤ ਕੇ ਝੋਲੀ 'ਚ ਪਾਵਾਂਗੇ। ਮੈਂ ਤੁਹਾਡਾ ਸਾਰਿਆਂ ਦਾ ਨੌ ਹਲਕੇ ਤੇ ਆਇਆ ਉਚੇਚੇ ਤੌਰ ਤੇ ਹਰਦੀਪ ਮੁੰਡੀਆਂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਹਲਕੇ 'ਚ ਅੱਜ ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਦਾ welcome ਹੋਇਆ। ਅਸੀਂ ਸਾਰੇ ਹੀ ਭਗਵੰਤ ਜੀ ਤੁਹਾਡੇ ਨਾਲ ਹੈ, ਅੱਗੇ ਵਧੋ, ਅਸੀਂ ਤੁਹਾਡੇ ਨਾਲ ਹੈ। ਜੇ ਸਾਨੂੰ ਜਾਨ ਵੀ ਦੇਣੀ ਪਈ, ਅਸੀਂ ਤੁਹਾਡੇ ਜਾਨ ਦੇਵਾਂਗੇ। ਭਗਵੰਤ ਮਾਨ ਜੀ ਤੁਹਾਡੇ ਨਾਲ। ਇੱਕ ਹੱਥ ਖੜੇ ਕਰਕੇ, ਇੱਕ ਹੱਥ ਖੜੇ ਕਰਕੇ ਸਾਰੇ ਵਿਸ਼ਵਾਸ ਦਿਓ, ਸਾਹਿਬ ਭਗਵੰਤ ਸਿੰਘ ਮਾਨ, ਸਾਹਿਬ ਭਗਵੰਤ ਸਿੰਘ ਮਾਨ, ਸਾਹਿਬ ਕੇਜਰੀਵਾਲ ਸਾਹਿਬ, ਤੁਸੀਂ ਸਾਰੇ ਜਿੰਦਾਬਾਦ, ਤੁਸੀਂ ਸਾਰੇ
लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। तो मैं आऊंगा, ਦੁਬਾਰੇ ਵੀ ਆਉਂਗਾ, ਜਦੋਂ ਬੁਲਾਉਂਗੇ। ਵੀ ਥੱਲੇ ਵਾਲਾ ਕੰਮ ਸਾਂਭ ਲਓ ਵੀ ਕਿਹੜੀ ਗਲੀ ਵਿੱਚ ਦੀ ਆਪਾਂ ਨੇ ਲੰਘਣਾ ਹੈ, ਅਗਲਾ ਰੋਡ ਸ਼ੋਅ ਕਿੱਥੇ ਕਰਨਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਬੂਥ ਦੇ ਅੰਦਰ ਕੌਣ ਬੈਠੂਗਾ, ਬਾਹਰ ਬੂਥ ਕੌਣ ਲਾਊਗਾ। ਹੱਥ ਥੱਲੇ ਵਾਲਾ ਕੰਮ ਸਾਂਭ ਲਓ, ਉੱਪਰ ਦੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰਿਆਂ ਦੀ ਕਬੱਡੀ ਪਾ ਰੱਖੀ ਹੈ, ਇਹਨੂੰ ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦਾ। ਇਹ ਸਭ ਡਰਦੇ ਆ, ਇਹ ਸਭ ਚੋਰ ਹੈ, ਇਹਨਾਂ ਨੇ ਸਭ ਗਲਤ ਕੰਮ ਕੀਤੇ ਹੋਏ ਨੇ। ਇਹਨਾਂ ਨੂੰ ਡਰ ਲੱਗਦਾ ਰਹਿੰਦਾ ਕੀ ਪਤਾ ਕਿੱਦੇ ਸਾਡੀ ਵਾਰੀ ਆ ਜੇ। ਇੰਨਾ ਕੁ ਮੈਂ ਜ਼ਰੂਰ ਭਰੋਸਾ ਦਵਾਉਣਾ, ਜਿਨ੍ਹਾਂ ਨੇ ਲੋਕਾਂ ਦਾ ਪੈਸਾ ਲੁੱਟਿਆ ਉਹਨਾਂ ਦੀ ਵਾਰੀ ਜ਼ਰੂਰ ਆਊਗੀ। ਸਬਰ ਕਰ ਲੈਣ ਥੋੜਾ ਜਿਹਾ, ਹਰੇਕ ਦੀ ਵਾਰੀ ਆਊਗੀ।